ਇਹ ਸਾਰਾ ਨਾਲੀ ਦਾ ਪਾਣੀ ਅਸੀਂ ਮੂੰਹ 'ਚ ਲੈ ਰਹੇ ਹਾਂ। ਇਹਦਾ ਕੋਈ ਹੱਲ ਨਹੀਂ ਹੈ ਜੀ। ਬੈਠੋ ਜੀ, ਬੈਠੋ, ਬੈਠੋ ਜੀ। ਮੈਨੂੰ ਆਊਗਾ ਜੀ ਮੇਰੇ ਬੈਠੋ, ਬੈਠੋ। ਨਹੀਂ ਸਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਵਾਂ ਸ਼ਹਿਰ ਕਮੇਟੀ ਮੁਰਦਾਬਾਦ! ਨਵਾਂ ਸ਼ਹਿਰ ਕਮੇਟੀ ਮੁਰਦਾਬਾਦ! ਨਵਾਂ ਸ਼ਹਿਰ ਕਮੇਟੀ ਮੁਰਦਾਬਾਦ!
ਅੱਜ ਜਿਹੜਾ ਧਰਨਾ ਲੱਗਿਆ ਹੈ ਰੇਲਵੇ ਰੋਡ ਦੇ ਵਿੱਚ ਦੁਕਾਨਦਾਰਾਂ ਨੂੰ, ਕਿਉਂਕਿ ਉਹ ਕਾਫੀ ਸਮੇਂ ਤੋਂ ਪਰੇਸ਼ਾਨ ਹੈ, ਕਿਉਂਕਿ ਇਹ ਜਿਹੜੀ ਲੁੱਕ ਦੀ ਸੜਕ ਬਣੀ ਸੀ, ਇਹਦੀ ਉਮਰ ਜਿਹੜੀ ਆ ਲਗਭਗ ਛੇ ਸਾਲ ਹੁੰਦੀ ਆ। ਛੇ ਸਾਲ ਤੋਂ ਪਹਿਲਾਂ ਇਹਨੂੰ ਬਣਾਇਆ ਨਹੀਂ ਜਾ ਸਕਦਾ। ਫਿਰ ਵੀ ਮਾਨਯੋਗ ਲਲਿਤ ਮੋਹਨ ਪਾਠਕ ਹੋਣੀ ਮੰਤਰੀ ਸਾਹਿਬ ਤੋਂ ਮੀਟਿੰਗ ਦੀ ਸਪੈਸ਼ਲ ਪਰਮਿਸ਼ਨ ਲਾ ਕੇ ਇਸ ਤੋਂ ਪਿਛਲੀ ਮੀਟਿੰਗ ਦੇ ਵਿੱਚ ਇੱਕ ਦੋ ਕਰੋੜ ਪੰਦਰਾਂ ਲੱਖ ਦਾ ਕਰਿਆਮ ਰੋਡ ਰੇਲਵੇ ਫਾਟਕ ਤੋਂ ਲੈ ਕੇ ਨਹਿਰੂ ਗੇਟ ਤੱਕ ਇਹ ਜਿਹੜਾ ਦੋ ਕਰੋੜ ਪੰਦਰਾਂ ਲੱਖ ਦਾ ਐਸਟੀਮੇਟ ਪਾਸ ਕੀਤਾ ਆ, ਉਹ ਪਾਸ ਕਰਕੇ ਚੰਡੀਗੜ੍ਹ ਗਿਆ ਆ। ਵੈਟ ਹੋ ਕੇ ਉਸ ਤੋਂ ਬਾਅਦ ਟੈਂਡਰ ਕਾਲ ਕੀਤਾ ਜਾਊਗਾ। ਦੋ ਤਿੰਨ ਮਹੀਨੇ ਦਾ ਪ੍ਰੋਸੀਜਰ ਰਹਿੰਦਾ ਆ, ਉਹਦੇ ਦਰਮਿਆਨ ਜਿਹੜੀ ਆ ਉਹ ਸੜਕ ਬਣ ਜਾਣੀ ਆ। ਇਹ ਇਹਨਾਂ ਦੇ ਕੋਈ ਗਿਲੇ ਸ਼ਿਕਵੇ ਹੈਗੇ ਆ, ਕੋਈ ਹਰ ਬੰਦਾ, ਕਿਉਂਕਿ ਕੋਈ ਕਹਿੰਦਾ ਕੰਕਰੀਟ ਵਾਲੀ ਬਣਨੀ ਚਾਹੀਦੀ ਹੈ, ਕੋਈ ਕਹਿੰਦਾ ਲੁੱਕ ਵਾਲੀ ਬਣਨੀ ਚਾਹੀਦੀ ਹੈ, ਕੋਈ ਕਹਿੰਦਾ ਇੱਥੇ ਟਾਇਲ ਲੱਗਣੀ ਚਾਹੀਦੀ ਆ। ਉਹਦੇ ਸਬੰਧ 'ਚ ਪ੍ਰਧਾਨ ਜੀ ਨੇ ਇਹਨਾਂ ਨੂੰ ਕਿਹਾ ਕਿ ਪੰਜ ਮੈਂਬਰੀ ਕਮੇਟੀ ਬਣਾ ਲਓ, ਮੇਰੇ ਨਾਲ ਚੰਡੀਗੜ੍ਹ ਚੱਲੋ, ਜਿਹੜੀ ਵੀ ਬਣਾਉਣੀ ਚਾਹੁੰਦੇ ਆ ਸਹਿਮਤ ਹੋ ਕੇ ਉਹ ਬਣਾ ਦਿੱਤੀ ਜਾਵੇ।
ਜ਼ਿਆਦਾਤਰ ਜਿਹੜੇ ਲੋਕ ਆ ਉਹ ਕੰਕਰੀਟ ਵਾਲੀ ਦੀ ਮੰਗ ਕਰ ਰਹੇ ਆ ਤੇ ਆਲੇ ਦੁਆਲੇ ਜਿਹੜੇ ਪਾਣੀ ਵਾਲੀ ਪਾਈਪ ਆ ਉਹ ਵੱਖਰੀ ਕਰਤੀ ਜਾਵੇ ਦੋਨਾਂ ਪਾਸੇ।
ਅਸੀਂ ਇਹ ਫੈਸਲਾ ਕੀਤਾ ਸੀਗਾ ਵੀ ਆਲੇ ਦੁਆਲੇ ਵਾਟਰ ਸਪਲਾਈ, ਕਿਉਂਕਿ ਪੁਰਾਣੀਆਂ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਲਾਈਨਾਂ ਪਈਆਂ ਨੂੰ, ਲੋਕਾਂ ਨੇ ਜਿਹੜੇ ਕਨੈਕਸ਼ਨ ਲਏ ਆ ਉਹ ਪੁਰਾਣੇ ਜਿਹੜੇ ਪਾਈਪ ਹੁੰਦੇ ਸੀ ਲੋਹੇ ਦੇ, ਉਹ ਗਲ ਚੁੱਕੇ ਆ। ਜਦੋਂ ਜਿੰਨਾ ਚਿਰ ਟਿਕਿਆ ਰਵੇ ਟਿਕਿਆ ਰਵੇ, ਜਦੋਂ ਆਪਾਂ ਨੂੰ ਛੇੜਦੇ ਆ ਤਾਂ ਲੀਕੇਜ ਸ਼ੁਰੂ ਹੋ ਜਾਂਦੀ ਆ ਬਾਰ-ਬਾਰ। ਇਸ ਕਰਕੇ ਇਸ ਕਰਕੇ ਉਹ ਜਿਹੜੀ ਲੁੱਕ ਵਾਲੀ ਸੜਕ ਆ ਉਹ ਇੱਥੇ ਮੁਸ਼ਕਲ ਆ ਰਹਿਣ ਦੀ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਦੋਨਾਂ ਪਾਸੇ ਵਾਟਰ ਸਪਲਾਈ ਦੀ ਪਾਈਪ ਪਊਗੀ, ਦੋਨਾਂ ਪਾਸਿਆਂ ਤੋਂ ਲੋਕ ਕਨੈਕਸ਼ਨ ਆਪਣੇ ਆਪਣੇ ਪੈਸੇ ਲੈ ਲੈਣਗੇ। ਇਸ ਕਰਕੇ ਸੈਂਟਰ ਦੇ ਵਿੱਚੋਂ ਉਹ ਦੁਬਾਰਾ ਪਟਾਈ ਨਹੀਂ ਕਰਨੀ ਪਊਗੀ, ਕ੍ਰਾਸ ਪਟਾਈ ਨਹੀਂ ਹੋਊਗੀ। ਇਹ ਆਉਣ ਵਾਲੇ ਸਮੇਂ 'ਚ ਸੋਚਿਆ।
ਠੀਕ।
ਕੁਝ ਨਹੀਂ ਇੱਥੇ ਹਿੰਦੁਸਤਾਨ ਦਾ।
ਅੱਜ ਰੇਲਵੇ ਰੋਡ ਦੇ ਦੁਕਾਨਦਾਰਾਂ ਨੇ ਰੇਲਵੇ ਰੋਡ ਦੀ ਮੰਦੀ ਹਾਲਤ ਨੂੰ ਠੀਕ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਲਾਇਆ ਹੋਇਆ ਔਰ ਲੰਬੇ ਸਮੇਂ ਤੋਂ ਇਹ ਜਿਹੜੀ ਸੜਕ ਆ, ਇਹ ਨਵਾਂ ਸ਼ਹਿਰ ਦੀ ਮੇਨ ਸੜਕ ਆ। ਇਹਦਾ ਬਹੁਤ ਬੁਰਾ ਹਾਲ ਹੈ, ਵੱਡੇ ਵੱਡੇ ਟੋਏ ਪਏ ਆ ਔਰ ਬਰਸਾਤ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਕਿੱਥੇ ਅੱਗੇ ਕਿੰਨਾ ਟੋਆ ਡੂੰਘਾ ਆ। ਐਕਸੀਡੈਂਟ ਹੁਣ ਵੀ ਹੋ ਰਹੇ ਆ। ਜਦੋਂ ਪਾਣੀ ਖੜਨਾ ਇੱਥੇ ਤੇ ਐਕਸੀਡੈਂਟਾਂ ਵਿੱਚ ਵਾਧਾ ਹੋਣਾ। ਗੱਲ ਇਕੱਲੇ ਰੇਲਵੇ ਰੋਡ ਦੀ ਨਹੀਂ ਹੈ, ਗੱਲ ਪੂਰੇ ਸ਼ਹਿਰ ਦੀ ਆ। ਪੂਰਾ ਸ਼ਹਿਰ ਜਿਹੜਾ ਨਰਕ ਦਾ ਰੂਪ ਧਾਰਿਆ ਹੈ ਪੂਰੇ ਸ਼ਹਿਰ ਨੇ। ਥਾਂ ਥਾਂ ਤੇ ਗੰਦਗੀ ਦੇ ਢੇਰ ਆ ਔਰ ਥਾਂ ਥਾਂ ਦੇ ਉੱਤੇ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਲੀਕੇਜ ਕਰ ਰਿਹਾ।
ਨਗਰ ਕੌਂਸਲ ਕੋਲ ਜਦੋਂ ਲੋਕ ਜਾਂਦੇ ਆ, ਉੱਥੋਂ ਦੇ ਅਧਿਕਾਰੀ ਲਾਰੇ ਲੱਪੇ ਲਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੇ। ਕੱਲ੍ਹ ਨੂੰ ਕਰ ਦਿਆਂਗੇ ਜੀ, ਪਰਸੋਂ ਨੂੰ ਕਰ ਦਿਆਂਗੇ। ਅਸੀਂ ਨਵਾਂ ਸ਼ਹਿਰ ਸੁਧਾਰ ਮੰਚ ਵੱਲੋਂ ਅਠਾਰਾਂ ਜੂਨ ਨੂੰ ਵੱਡੀ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਕਾਫੀ ਜਿਹੜੇ ਆ ਉਹ ਵਿਅਕਤੀ ਇਕੱਠੇ ਹੋਏ। ਉਹ ਤੋਂ ਅਗਲੇ ਦਿਨ ਏਡੀਸੀ ਨੂੰ ਮੰਗ ਪੱਤਰ ਦੇ ਕੇ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਇਹਨਾਂ ਦੇ ਹੱਲ ਦੀ ਮੰਗ ਕੀਤੀ ਸੀ। ਅੱਜ ਮਹੀਨੇ ਤੋਂ ਉੱਪਰ ਸਮਾਂ ਬੀਤ ਗਿਆ, ਕੋਈ ਹੱਲ ਨਹੀਂ ਹੋਇਆ। ਅਸੀਂ ਮੰਗ ਕੀਤੀ ਸੀ ਕਿ ਸੰਬੰਧਿਤ ਅਧਿਕਾਰੀਆਂ ਦੇ ਨਾਲ ਸਾਡੀ ਪੈਨਲ ਮੀਟਿੰਗ ਕਰਾਈ ਜਾਵੇ। ਪੈਨਲ ਮੀਟਿੰਗ ਜਿਹੜੀ ਪੰਜ ਜੁਲਾਈ ਨੂੰ ਹੋਈ, ਉਹਦੇ ਵਿੱਚ ਇੱਕ ਇੱਕ ਮੁੱਦੇ ਦੇ ਉੱਤੇ, ਇੱਕ ਇੱਕ ਪੁਆਇੰਟ ਦੇ ਉੱਤੇ ਡਿਸਕਸ਼ਨ ਹੋਈ ਆ, ਵਿਚਾਰ ਵਟਾਂਦਰਾ ਹੋਇਆ ਔਰ ਏਡੀਸੀ ਨੇ ਵਾਅਦਾ ਕੀਤਾ ਕਿ ਕੁਝ ਦਿਨਾਂ 'ਚ ਇਹ ਸਮੱਸਿਆਵਾਂ ਜਿਹੜੀਆਂ ਹੱਲ ਹੋ ਜਾਊਗੀਆਂ। ਔਰ ਬਹੁਤੀਆਂ ਸਮੱਸਿਆਵਾਂ ਜਿਹੜੀਆਂ ਮੇਨ ਸਮੱਸਿਆਵਾਂ, ਉਹ ਅੱਜ ਵੀ ਜਿਉਂ ਦੀਆਂ ਤਿਉਂ ਖੜੀਆਂ। ਜੇ ਨਗਰ ਕੌਂਸਲ ਦੇ ਅਧਿਕਾਰੀ ਨਹੀਂ ਸੁਣਦੇ, ਜੇ ਪ੍ਰਸ਼ਾਸਨ ਨਹੀਂ ਸੁਣਦਾ ਜ਼ਿਲ੍ਹੇ ਦਾ, ਤੇ ਲੋਕਾਂ ਦੇ ਕੋਲ ਇੱਕੋ ਇੱਕ ਰਾਹ ਬਚ ਜਾਂਦਾ, ਉਹ ਰਾਹ ਹੈਗਾ ਆ ਐਜੀਟੇਸ਼ਨ ਦਾ। ਇਹ ਅੱਕ ਕੇ ਲੋਕਾਂ ਨੇ ਐਜੀਟੇਸ਼ਨ ਦਾ ਰਾਹ ਅਪਣਾਇਆ। ਇੱਕ ਸੰਕੇਤਕ ਧਰਨਾ ਆ। ਹੁਣ ਵੀ ਹਾਕਮ ਪਾਰਟੀ ਸਰਕਾਰ ਦੀਆਂ ਔਰ ਨਗਰ ਕੌਂਸਲ ਦੀਆਂ ਜਿਹੜੀਆਂ ਅੱਖਾਂ ਖੁੱਲ੍ਹ ਜਾਣੀਆਂ ਚਾਹੀਦੀਆਂ, ਨਹੀਂ ਤਾਂ ਲੋਕਾਂ ਕੋਲ ਇਹ ਸੰਘਰਸ਼ ਨੂੰ ਤਿੱਖਾ ਕਰਨ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਰਹਿ ਜਾਊਗਾ। ਔਰ ਮੈਂ ਕਹਿਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਕਿ ਪਿਛਲਾ ਇਤਿਹਾਸ ਵੀ ਇਹੀ ਦੱਸਦਾ ਕਿ ਇਹਨਾਂ ਨੇ ਮਿੱਠੀਆਂ ਗੋਲੀਆਂ ਬਹੁਤ ਦਿੱਤੀਆਂ ਪਹਿਲਾਂ। ਹਰ ਮੁੱਦੇ ਉੱਤੇ ਮਿੱਠੀਆਂ ਗੋਲੀਆਂ ਦੇਣ ਆ ਜਾਂਦੇ ਆ, ਪਹਿਲਾਂ ਪਤਾ ਨਹੀਂ ਕਿੱਥੇ ਲੋਪ ਹੋਏ ਹੁੰਦੇ ਆ। ਔਰ ਸ਼ੂਗਰ ਮਿਲ ਦੇ ਵਿੱਚ ਪਾਵਰ ਪਲਾਂਟ ਹੈ ਜਿਹੜਾ, ਉਹਦੀ ਸਮੱਸਿਆ, ਸੁਆਹ ਦੀ ਸਮੱਸਿਆ ਜਿਹੜਾ ਸ਼ਹਿਰ ਵਾਸੀਆਂ ਤੇ ਛੇਆਂ ਸੱਤਾਂ ਪਿੰਡਾਂ ਉੱਤੇ ਸੁਆਹ ਡਿੱਗਦੀ ਸੀ ਉਸ ਪਾਵਰ ਪਲਾਂਟ ਦੀ, ਉਦੋਂ ਵੀ ਲੋਕ ਮੰਗ ਪੱਤਰ ਦੇ ਦੇ ਕੇ, ਡੈਪੂਟੇਸ਼ਨ ਮਿਲ ਕੇ ਅੱਕ ਗਏ ਸੀ। ਅਖੀਰ ਇੱਕ ਸਾਲ ਤੋਂ ਵੱਧ ਸਮਾਂ ਐਜੀਟੇਸ਼ਨ ਲੜ ਕੇ, ਸੰਘਰਸ਼ ਕਰਕੇ ਉਹ ਸਮੱਸਿਆ ਜਿਹੜੀ ਹੱਲ ਕਰਾਈ ਆ ਸਾਰਿਆਂ ਨੇ, ਸ਼ਹਿਰ ਵਾਸੀਆਂ ਨੇ। ਔਰ ਇਹਦਾ ਹੱਲ ਵੀ ਇਹੀ ਹੋਣਾ, ਹੋਰ ਇਹ ਤੋਂ ਬਿਨਾਂ ਕੋਈ ਰਸਤਾ ਨਹੀਂ ਹੈ। ਉਸ ਰਸਤੇ ਦੀ, ਉਸ ਸੰਘਰਸ਼ ਦੀ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ।
ਇਹ ਜਿਹੜਾ ਹੁਣ ਧਰਨਾ ਚੁਕਾਇਆ ਗਿਆ, ਇਹ ਕੀ ਲੋਲੀਪੌਪ ਹੈ? ਕੁਝ ਲੋਕ ਕਹਿੰਦੇ ਕਿ ਲੋਲੀਪੌਪ ਆ ਜਾਂ ਪੱਕਾ ਹੀ ਹੱਲ ਹੋ ਹੋ ਜਾਏਗਾ?
ਦੇਖੋ, ਜੇ ਸਾਨੂੰ ਪ੍ਰਸ਼ਾਸਨ ਪਹਿਲਾਂ ਹੀ ਜਾਗ ਜਾਂਦਾ ਤੇ ਸਾਨੂੰ ਇੱਥੇ ਧਰਨੇ ਲਗਵਾਉਣ ਦੀ ਲੋੜ ਨਹੀਂ ਸੀ, ਇੰਨੀ ਗਰਮੀ 'ਚ ਬਹਿਣ ਦੀ ਲੋੜ ਨਹੀਂ ਸੀ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਹਨੂੰ ਜਗਾਉਣ ਲਈ ਅੱਜ ਸਾਨੂੰ ਪੂਰੇ ਵੀਰਾਂ ਨੂੰ ਲੈ ਕੇ ਇੱਥੇ ਧਰਨੇ ਤੇ ਬਹਿਣਾ ਪਿਆ।
ਕੰਡਾ ਜੀ, ਤੁਸੀਂ ਆਪਣੇ ਹੱਥ ਵਿੱਚ ਜਿਹੜਾ ਚੱਕਿਆ ਡੀਜ਼ਲ ਤੇਲ ਆ?
ਇਹ ਜੀ ਡੀਜ਼ਲ ਨਹੀਂ ਹੈ, ਇਹ ਰੇਲਵੇ ਰੋਡ ਦਾ ਪੀਣ ਵਾਲਾ ਪਾਣੀ ਹੈ। ਆ ਸਾਡੇ ਮਹਾ ਐਮਸੀਸ ਖੜੇ ਆ, ਇਹਨਾਂ ਨੂੰ ਪੁੱਛੋ ਇਹ ਪਾਣੀ ਪੀ ਲੈਣਗੇ? ਸਰ ਤੁਸੀਂ, ਮੈਂ ਤੁਹਾਨੂੰ ਪੁੱਛੂੰਗੀ, ਤੁਸੀਂ ਇਹ ਪਾਣੀ ਪੀ ਲੋਗੇ?
ਔਰ ਜੇ ਮੈਂ ਪਾਣੀ ਪੀ ਨਹੀਂ ਸਕਦਾ, ਤੁਸੀਂ ਮੈਨੂੰ ਪਹਿਲਾਂ ਦੱਸਿਆ ਕਦੇ ਵੀ ਆਹ ਪਾਣੀ ਗੰਦਾ ਆਉਂਦਾ? ਤੁਸੀਂ ਮੈਨੂੰ ਸਵਾਲ ਹੁਣ ਖਬਰ, ਹੁਣ ਟੀਮ ਹੁਣੇ ਦੱਸਿਆ, ਹੁਣੇ ਟੀਮ ਆਉਣ ਲੱਗੀ ਹੈ।
ਕਿਉਂ, ਤੁਹਾਨੂੰ ਕੋਈ ਖਬਰ ਨਹੀਂ ਆਈ ਸਰ? ਚਲੋ, ਮੈਂ ਨਹੀਂ ਕਾਲ ਕੀਤਾ, ਤੁਹਾਡੇ ਬਾਕੀ ਬੰਦੇ ਕਾਲਸ ਕਰ ਰਹੇ ਆ।
ਮੇਰੀ ਗੱਲ ਹੋ ਗਈ ਇਹਨਾਂ ਨਾਲ, ਇਹਨਾਂ ਨੂੰ ਮੈਂ ਆਪ ਇਨੀਸ਼ੀਏਟ ਲਿਆ, ਮੈਂ ਕਿਹਾ ਆਪਣੀ ਗਲੀ ਚੱਲੋ, ਮੈਂ ਆਉਣ ਲੱਗਾ ਤੁਹਾਡੀ ਗਲੀ 'ਚ ਹੁਣੇ ਹੀ, ਮੈਂ ਕਿਹਾ ਹੱਲ ਕਰਾ ਕੇ ਦਿੰਦੇ ਆ। ਦੇਖੋ, ਜੇ ਪਾਣੀ ਪੀ ਨਹੀਂ ਸਕਦੇ, ਦੱਸਣਾ ਵੀ।
ਚਲੋ ਇਹ ਅਸੀਂ ਗਲਤ। ਹਾਂ
ਦੇਖੋ, ਸਾਨੂੰ ਵੀ ਕੋਈ ਖਬਰ ਇਨਫੋਰਮੇਸ਼ਨ ਜੇ ਕੋਈ ਦੱਸੂਗਾ ਵੀ ਭਾਈ ਅਸੀਂ ਕਮੇਟੀ ਕਰ ਗਏ ਜਾਂ ਫਲਾਣੇ ਅਫਸਰ ਨੂੰ ਕਿਹਾ, ਉਹਨੇ ਸਮੱਸਿਆ ਦੀ ਹੱਲ ਨਹੀਂ ਕੀਤੀ, ਫਿਰ ਤੁਸੀਂ ਮੇਰੇ ਕੋਲ ਆਉਂਗੇ, ਫਿਰ ਮੈਂ ਜਵਾਬ ਦੇ ਆ। ਜਦ ਮੈਨੂੰ ਹੁਣ ਪਤਾ ਲੱਗਿਆ ਤਾਂ ਹੁਣੇ ਟੀਮ ਆਉਣ ਲੱਗੀ ਆ, ਹੁਣੇ ਮੈਂ ਕਹਿ ਦਿੱਤਾ।
ਸਰ, ਜਨਤਾ ਝੂਠ ਤਾਂ ਨਹੀਂ ਬੋਲ ਰਹੀ।
ਤੇ ਮੈਂ ਵੀ ਨਹੀਂ ਝੂਠ ਬੋਲ ਰਿਹਾ, ਮੈਂ ਵੀ ਸੱਚ ਬੋਲਦਾ, ਮੈਂ ਵੀ ਮੌਕੇ ਤੇ ਬੋਲਦਾ।
ਚਲੋ ਠੀਕ ਹੈ, ਜਨਤਾ ਝੂਠ ਨਹੀਂ ਬੋਲ ਰਹੀ।
ਹੁਣੇ ਇਹਨਾਂ ਨੇ ਬੋਤਲ ਦਿਖਾਈ ਮੈਨੂੰ, ਹੁਣੇ ਮੈਂ ਇਹਨਾਂ ਨੂੰ ਕਿਹਾ ਚਲੋ ਤੁਹਾਡੀ ਗਲੀ 'ਚ। ਤੁਸੀਂ ਇਹਨਾਂ ਨੂੰ ਵਾਪਸ ਬੁਲਾਇਆ, ਮੇਰੇ ਨਾਲ ਜਾਂਦੇ ਪਏ ਸੀ।
ਕੰਡਾ ਜੀ, ਅਹ ਸਾਨੂੰ ਸਮੱਸਿਆ ਦਾ ਹੱਲ ਚਾਹੀਦਾ ਸਾਨੂੰ।
ਸਰ, ਸਭ ਨੂੰ ਸਭ ਤੋਂ ਪਹਿਲਾਂ ਪੀਣ ਵਾਲੇ ਪਾਣੀ ਦੀਆਂ ਪਾਈਪਸ ਜੋ ਟੁੱਟੀਆਂ ਹੋਈਆਂ, ਗਟਰ ਦਾ ਪਾਣੀ ਇਹ ਚ ਮਿਕਸ ਹੋ ਕੇ ਆ ਰਿਹਾ ਹੈ, ਇਹਦੀ ਰਿਪੇਅਰ ਚਾਹੀਦੀ। ਜੇ ਸਾਡੀ ਜ਼ਿੰਦਗੀ ਹੈ ਤੇ ਤਾਂ ਹੀ ਅਸੀਂ ਰੇਲਵੇ ਰੋਡ ਤੁਰਾਂਗੇ। ਜੇ ਸਾਡੀ ਜ਼ਿੰਦਗੀ ਨਹੀਂ ਰਹੀ ਤਾਂ ਅਸੀਂ ਰੇਲਵੇ ਰੋਡ ਦੇ ਗੱਡਿਆਂ ਨੂੰ ਕੀ ਕਰਨਾ ਤੇ ਇੱਥੇ ਦੇ ਟਾਈਲਾਂ ਨੂੰ ਕੀ ਕਰਨਾ?
ਨਹੀਂ, ਇਹਨਾਂ ਨੇ ਇਹਨਾਂ ਨੇ ਹੁਣ ਐਮਸੀ ਸਾਹਿਬ ਨੇ ਇਹ ਹੁਣੇ ਇਹ ਗੱਲ ਕਹੀ ਆ ਕਿ ਜਦੋਂ ਸੜਕ ਬਣਨੀ ਆ, ਹੁਣ ਨਵੀਂ ਬਣਨੀ ਆ, ਉਹਦੇ ਨਾਲ ਨਾਲ ਦੋਨੇ ਪਾਸੇ ਜਿਹੜੇ ਆ ਉਹ ਪਾਈਪਲਾਈਨਾਂ ਨਵੀਆਂ ਪਾਈਆਂ ਜਾ ਰਹੀਆਂ। ਕੀ ਕਹਿਣਾ ਤੁਹਾਡਾ?
ਦੇਖੋ, ਇਹਨਾਂ ਨੇ ਕੱਲ ਕਿਹਾ ਕਿ ਮੈਂ ਸਿਵਲ ਇੰਜੀਨੀਅਰ ਨਹੀਂ ਆ, ਤੇ ਜਿਹੜੇ ਲਾਸਟ ਟਾਈਮ ਇੱਥੇ ਦੇ ਐਮਐਲਏ,
ਨਹੀਂ ਨਹੀਂ, ਮੈਂ ਡਾਕਟਰ ਕਮਲ ਦੀ ਗੱਲ ਕਰ ਰਿਹਾ। ਡਾਕਟਰ ਕਮਲ ਨੂੰ ਤੁਸੀਂ ਸਵਾਲ ਕੀਤਾ, ਇਹਨਾਂ ਨੇ ਹੁਣੇ ਇਹ ਗੱਲ ਕੀਤੀ ਆ।
ਠੀਕ ਹੈ, ਅਸੀਂ ਤੁਹਾਨੂੰ ਇਹੀ ਡਿਮਾਂਡ ਕਰਦੇ ਸਰ, ਕੋਈ ਨਵਾਂ ਪੜ੍ਹਿਆ ਲਿਖਿਆ ਸਿਵਲ ਇੰਜੀਨੀਅਰ ਲੈ ਕੇ ਆਏ।
ਦੇਖੋ, ਮੈਂ ਤਾਂ ਪਹਿਲਾਂ ਵੀ ਕੌਂਸਲ ਦੇ ਵਿੱਚ ਮੈਂ ਤਾਂ ਕੌਂਸਲ ਦੇ ਵਿੱਚ ਪਹਿਲਾਂ ਵੀ ਇਹ ਤੁਸੀਂ ਮੀਟਿੰਗਾਂ ਦਾ ਰਿਕਾਰਡ ਕਢਾ ਕੇ ਦੇਖ ਲਿਓ, ਆਪਾਂ ਉਸ ਵੇਲੇ ਇਹੀ ਕਿਹਾ ਸੀ, ਸੈਂਟਰ ਦੇ ਵਿੱਚ ਇਹਨੂੰ ਕੰਕਰੀਟ ਰੋਡ ਬਣਾਈਏ, ਸਾਈਡਾਂ ਦੇ ਉੱਤੇ ਦੋਨਾਂ ਪਾਸੇ ਵਾਟਰ ਸਪਲਾਈ ਦੀ ਲਾਈਨ ਪਾਈਏ, ਕਿਉਂਕਿ ਇਹ ਕ੍ਰਾਸ ਕਨੈਕਸ਼ਨ ਜਦੋਂ ਹੁੰਦੇ ਆ ਰੋਡ ਟੁੱਟਦੀ ਆ। ਦੇਖੋ, ਇਸ ਦੁ- ਸਾਹਮਣੇ ਵਾਲੇ ਦੁਕਾਨਦਾਰ ਨੇ ਜੇ ਵਾਟਰ ਸਪਲਾਈ ਦਾ ਕਨੈਕਸ਼ਨ ਲੈਣਾ, ਰੋਡ ਦੇ ਵਿੱਚ ਪਾਈਪ ਦੂਜੇ ਪਾਸੇ ਆ ਤਾਂ ਕ੍ਰਾਸ ਹੁੰਦੀ ਆ, ਸੜਕ ਬਾਰ-ਬਾਰ ਟੁੱਟਦੀ। ਹੁਣ ਵੀ ਤਿੰਨ ਚਾਰ ਸਾਡੇ ਕੋਲ ਪੈਂਡਨ ਪੈਂਡਿੰਗ ਲੋਕ ਹੈਗੇ ਆ ਜਿਹੜੇ ਸਾਡੇ ਕੋਲ ਅਪਰੋਚ ਕਰਦੇ ਆ ਕਿ ਅਸੀਂ ਦੁਕਾਨ ਬਣਾਈ ਆ ਜੀ, ਅਸੀਂ ਉਹਦਾ ਵਾਟਰ ਸਪਲਾਈ ਦਾ ਕਨੈਕਸ਼ਨ ਲੈਣਾ। ਆਪਾਂ ਉਹਨਾਂ ਨੂੰ ਹੋਲਡ ਕੀਤਾ ਕਿ ਹਜੇ ਰੁਕ ਲਓ ਯਾਰ, ਸੜਕ ਪਹਿਲਾਂ ਹੀ ਖਰਾਬ ਆ, ਤੁਸੀਂ ਫੇਰ ਪੱਟ ਦੇਣੀ ਆ। ਆਪਾਂ ਇਹਦੇ ਦੁਬਾਰਾ ਜਦੋਂ ਸੜਕ ਬਣੂਗੀ, ਪਟਾਈ ਹੋਣੀ ਹੈ, ਦੋਨਾਂ ਪਾਸੇ ਵਾਟਰ ਸਪਲਾਈ ਪੈਣੀ ਆ, ਉਹ ਤੋਂ ਕਨੈਕਸ਼ਨ ਲੈ ਲਿਓ ਤਾਂ ਕਿ ਕ੍ਰਾਸ ਕਨੈਕਸ਼ਨ ਨਾ ਲੈਣ ਦੁਕਾਨਦਾਰ, ਉਹਦੇ ਨਾਲ ਵੀ ਕਾਫੀ ਜਿਹੜੀ ਆ ਉਹ ਰਾਹਤ ਮਿਲੂ।
ਸਰ, ਅਸੀਂ ਤੁਹਾਡੇ ਕੋਲ ਇਹੀ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਪਾ- ਪੀਣ ਵਾਲਾ ਪਾਣੀ ਪ੍ਰੋਵਾਈਡ ਕੀਤਾ ਜਾਵੇ।
ਮੈਂ ਮੈਂ ਹਮੇਸ਼ਾ ਤੁਹਾਡੇ ਨਾਲ ਆ, ਪੋਜ਼ਿਟਿਵ ਸੋਚ ਰੱਖਣੀ ਚਾਹੀਦੀ ਆ, ਆਪਾਂ ਭੈਣ ਭਰਾ ਆ।
ਬਿਲਕੁਲ ਸਰ,
ਜੇ ਤੁਸੀਂ ਸਵਾਲ ਉਠਾਇਆ, ਆਵਾਜ਼ ਉਠਾਉਂਦੇ ਆ ਤਾਂ ਉਹ ਬਹੁਤ ਬ- ਬਿਹਤਰ ਗੱਲ ਆ।
ਬਿਲਕੁਲ ਸਰ।
ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਣੀ ਜਾਇਜ਼ ਗੱਲ ਹੁੰਦੀ ਆ, ਉਠਾਣੀ ਚਾਹੀਦੀ ਆ, ਤਾਂ ਹੀ ਮਸਲੇ ਹੱਲ ਹੁੰਦੇ ਆ, ਤਾਂ ਹੀ ਜਿਹੜੇ ਸੱਤਾਧਾਰੀ ਧਿਰ ਵੀ ਆ, ਮੈਂ ਹਮੇਸ਼ਾ ਇਸ ਗੱਲ ਦਾ ਹਾਮੀ ਰਹਿੰਦਾ ਹੁੰਦਾ, ਆਪੋਜੀਸ਼ਨ ਕਰਨੀ ਚਾਹੀਦੀ ਆ, ਪਰ ਪੋਜ਼ਿਟਿਵ ਕਰਨੀ ਚਾਹੀਦੀ, ਝੂਠ ਦੀ ਨਹੀਂ ਕਰਨੀ ਚਾਹੀਦੀ, ਨੈਗੇਟਿਵ ਕਰਨੀ ਚਾਹੀਦੀ।
ਸਰ ਮੈਂ ਨਹੀਂ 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 ਮੈਂ ਇਸ ਟਾਈਮ ਕੋਈ ਵੀ ਪੋਲੀਟੀਕਲ ਲੈਵਲ ਤੇ ਨਹੀਂ ਆ, ਮੈਂ ਸਿਰਫ ਨਵਾਂ ਸ਼ਹਿਰ ਨਿਵਾਸੀ ਆ।
ਮੈਂ ਤੁਹਾਡਾ ਧੰਨਵਾਦੀ ਵੀ ਹਾਂ।
ਤੁਹਾਡਾ ਧੰਨਵਾਦੀ
ਸਬੂਤ ਨਾਲ ਹੀ ਆ ਉਹਨਾਂ ਦੇ ਕੋਲ।
ਹਾਂ, ਮੈਂ ਸਰ ਰੇਲਵੇ ਰੋਡ ਦੀ ਨਿਵਾਸੀ ਹਾਂ।
ਵੀ ਹਾਂ। ਮੈਂ ਜੇ ਇਹਨਾਂ ਨੇ ਇਹ ਗੱਲ ਕੀਤੀ ਆ ਤਾਂ ਆਪਾਂ ਇਸੇ ਟਾਈਮ ਜੇਈ ਨੂੰ ਮੈਂ ਫੋਨ ਕਰ ਦਿੱਤਾ ਕਿ ਮੌਕੇ ਤੇ ਪਹੁੰਚ, ਮੈਂ ਖੜਾ ਹਾਂ।
ਮੈਂ ਜੋ ਵੀ ਮੁੱਦਾ ਚੱਕ ਰਹੀ ਹਾਂ, ਨਵਾਂ ਸ਼ਹਿਰ ਨਿਵਾਸੀ ਹੋਣ ਦੇ ਮ- ਮੁਤਾਬਿਕ ਚੱਕ ਰਹੀ ਹਾਂ। ਮੈਂ ਇਸ ਟਾਈਮ ਦੇ ਕੋਈ ਵੀ ਪੋਲੀਟੀਕਲ ਲੈਵਲ ਜਾਂ ਤੁਹਾਡੇ ਵਿਰੋਧੀ ਪਕਸ਼ ਪੋਲੀਟੀਕਲ ਪਾਰਟੀ ਦੇ ਤੌਰ ਤੇ ਕੋਈ ਵੀ ਰੋਲ ਪਲੇ ਨਹੀਂ ਕਰ ਰਹੀ।
ਚੱਕਣਾ ਚਾਹੀਦਾ, ਤੁਹਾਡੇ ਧੰਨਵਾਦੀ ਵੀ ਆ।
ਦੀ ਵਿਜੀਲੈਂਸ। ਉਸ ਤੋਂ ਬਾਅਦ ਪਿਛਲੇ ਮਹੀਨੇ ਜਿਹੜੇ ਕਾਂਗਰਸ ਪਾਰਟੀ ਵਾਲੇ ਕਹਿੰਦੇ ਆ, ਮੈਂ ਅਮਰੀਕਾ ਸੀ, ਉੱਥੋਂ ਬੈਠਿਆਂ ਮੀਟਿੰਗ ਕਰਾਈ, ਜਿਹਨੂੰ ਇਹ ਗੈਰ ਕਾਨੂੰਨੀ ਮੀਟਿੰਗ ਕਹਿੰਦੇ ਆ, ਉਹਦੇ ਵਿੱਚ ਰੇਲਵੇ ਰੋਡ ਦਾ ਐਸਟੀਮੇਟ ਪਾਸ ਹੋਇਆ। ਔਰ ਮੈਂ ਅਮਰੀਕਾ ਤੋਂ ਆਉਂਦਿਆਂ ਹੀ, ਨਹੀਂ ਤਾਂ ਮੇਰੇ ਨਾਲ ਦੋ ਜਾਣੇ, ਹੁਣ ਵੀ ਮੈਂ ਚੰਡੀਗੜ੍ਹ ਹੀ ਜਾਂਦਾ ਪਿਆ ਤੁਹਾਡੀ ਗੱਲ ਸੁਣਨ ਤੋਂ ਬਾਅਦ, ਮੈਂ ਜਾਂਦੇ ਹੀ ਚੰਡੀਗੜ੍ਹ ਪਹੁੰਚਿਆ, ਇੱਥੋਂ ਐਸਟੀਮੇਟ ਮੈਂ ਲੈ ਕੇ ਗਿਆ। ਜਿੱਦਾਂ ਤੁਹਾਡੀ ਕਮੇਟੀ ਬਣਦੀ ਆ, ਜਿੱਦਾਂ ਦੀ ਸੜਕ, ਜਿੱਦਾਂ ਇਹਨਾਂ ਨੇ ਕਿਹਾ ਬਜਰੀ ਦੀ ਸੀਮਟਡ ਬਣਨੀ ਚਾਹੀਦੀ ਆ, ਲੁੱਕ ਵਾਲੀ ਬਣਨੀ ਚਾਹੀਦੀ ਆ। ਦੋ ਮਿੰਟ, ਦੋ ਮਿੰਟ ਜੀ।
ਟੈਲਾਂ ਵਾਲੀ ਨਹੀਂ ਬਣਾਣੀ ਅਸੀਂ।
ਜਿਹੜੀ ਵੀ ਪੰਜ ਮੈਂਬਰੀ ਤੁਸੀਂ ਬਾਜ਼ਾਰ ਦੀ ਕਮੇਟੀ ਬਣਾ ਲਓ, ਦੋ ਮਿੰਟ, ਜਿਹੜੀ ਮਰਜ਼ੀ ਪੰਜਾਬ ਪੰਜ ਮੈਂਬਰੀ ਕਮੇਟੀ ਬਣਾ ਲਓ, ਉੱਦਾਂ ਦਾ ਐਸਟੀਮੇਟ ਮੇਰੇ ਨਾਲ ਹੁਣੇ ਹੀ ਚੱਲੋ, ਪੰਜ ਮੈਂਬਰ ਅਮੈਂਡਮੈਂਟ ਕਰਾ ਦਿੰਦੇ ਆ, ਉਹੀ ਬਣੂਗੀ। ਤੀਜਾ ਸਾਡਾ ਪੁਆਇੰਟ ਇਹ ਆ, ਉਹ ਇਹ ਕਿਸੇ ਦਾ ਕਸੂਰ ਨਹੀਂ, ਪਾਣੀ ਦੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਸੱਠ ਸਾਲ ਪੁਰਾਣੀਆਂ ਪਈਆਂ। ਨੋ ਡਾਊਟ ਬਜ਼ੁਰਗਾਂ ਨੇ, ਜਿਹੜੇ ਵੀ ਬਜ਼ੁਰਗ ਉਸ ਟਾਈਮ ਦੇ ਮੌਕੇ ਦੇ ਹਾਕਮ ਸੀ, ਸੀਵਰੇਜ ਪਾਇਆ, ਸੀਵਰੇਜ ਬਿਲਕੁਲ ਸਹੀ, ਅੱਜ ਤੱਕ ਕਦੀ ਰੇਲਵੇ ਰੋਡ ਤੇ ਸੀਵਰੇਜ ਨਹੀਂ ਰੁਕਿਆ। ਦੋ ਮਿੰਟ ਜੀ। ਸਾਡਾ ਅਸੀਂ ਕੀ ਐਸਟੀਮੇਟ ਸੀਵਰੇਜ ਬੋਰਡ ਤੋਂ ਬਣਵਾਇਆ ਕਿ ਦੋਨਾਂ ਪਾਸੇ, ਸੱਜੇ ਔਰ ਖੱਬੇ ਪਾਸੇ ਪਾਣੀ ਦੀ ਪਾਈਪ ਪਾ ਦਿੱਤੀ ਜਾਵੇ, ਤਾਂ ਕਿ ਇੱਧਰਲੇ ਇੱਧਰ ਕਨੈਕਸ਼ਨ ਲੈ ਲੈਣ, ਇੱਧਰਲੇ ਇੱਧਰਲੇ ਕਨੈਕਸ਼ਨ ਲੈ ਲੈਣ। ਕਨੈਕਸ਼ਨ ਲੈ ਕੇ ਜਿਹੜਾ ਇਹ ਟੁੱਟਦਾ ਆ, ਜਿਹੜਾ ਇਹ ਸੜਕ ਟੁੱਟਦੀ ਆ ਵੱਡੇ ਰੋਡ ਤੇ, ਉਹ ਬੰਦ ਹੋਵੇ। ਤੀਜਾ ਪੁਆਇੰਟ, ਇੱਥੋਂ ਲੰਘਦੇ ਟਿੱਪਰ, ਅੱਜ ਹੀ ਤੁਸੀਂ ਡੀਐਸਪੀ ਸੁਰਿੰਦਰ ਚਾਂਦ ਜੀ ਨੂੰ ਪੁੱਛ ਸਕਦੇ, ਅੱਜ ਹੀ ਸਵੇਰੇ ਉਹਨਾਂ ਨੂੰ ਕਿਹਾ ਵੀ ਇੱਥੇ ਟੋਟਲੀ ਟਿੱਪਰ ਬੰਦ ਕਰ ਦਿਓ, ਕਿਉਂਕਿ ਸੜਕ ਦੇ ਮਾੜੇ ਹਾਲਾਤ ਆ, ਕੋਈ ਨਾ ਕੋਈ ਥੱਲੇ ਆ ਸਕਦਾ, ਕੋਈ ਨਾ ਕੁਝ ਹੋ ਸਕਦਾ ਹੈ।
ਬਣਨ ਤੋਂ ਬਾਅਦ ਵੀ ਨਹੀਂ ਆਣੇ ਚਾਹੀਦੇ।
ਦੋ ਮਿੰਟ, ਦੋ ਮਿੰਟ। ਟਿੱਪਰ ਟੋਟਲੀ ਇੱਥੇ ਟਿੱਪਰ ਟੋਟਲੀ ਬੰਦ ਕਰਾਵਾਂਗੇ, ਪੰਜ ਮੈਂਬਰੀ ਕਮੇਟੀ ਬਣਾਵਾਂਗੇ ਔਰ ਹੋਰ ਮਹਿਕਮੇ ਦੇ ਜਿਹੜੇ ਇੰਜੀਨੀਅਰ ਹੋਣ, ਚਾਹੇ ਉਹ ਪੀਡਬਲਯੂਡੀ ਦੇ ਆ, ਚਾਹੇ ਮੰਡੀ ਬੋਰਡ ਦੇ ਆ, ਚਾਹੇ ਨਗਰ ਕੌਂਸਲ ਦੇ ਆ, ਚਾਹੇ ਕਿਸੇ ਵੀ ਮਹਿਕਮੇ ਦੇ ਆ, ਪੰਜ ਸੱਤ ਅਫਸਰਾਂ ਦੀ ਟੀਮ ਨੂੰ ਲੈ ਕੇ, ਤਾਂ ਕਿ ਇਹ ਰੋਡ ਜਿਹੜੀ ਆ, ਜਿਹੜੇ ਪੈਸੇ ਲੱਗਣ ਕਮੇਟੀ ਦੇ, ਉਹ ਖਿਲਾਫ ਖਰਾਬ ਨਾ ਜਾਣ।
ਲਵਾਂਗੇ, ਸਾਰੇ ਸਵਾਲ ਲਵਾਂਗੇ।
ਜਦੋਂ ਇਹ ਸੜਕ ਬਣੀ ਸੀ, ਤੁਸੀਂ ਸਾਰੇ ਇੱਥੇ ਸਹਿਮਤ ਸੀ, ਕਿੰਨਾ ਖਰਾਬ ਹੋਇਆ ਕੰਮ, ਕਾਰੋਬਾਰ ਵੀ ਖਰਾਬ ਹੋਏ, ਸੜਕ ਤਾਂ ਦਿਨਾਂ 'ਚ ਟੁੱਟ ਗਈ। ਠੀਕ ਹੈ ਜੀ। ਹੁਣ ਉਹਦਾ ਹੁਣ ਉਹਦਾ ਕਸੂਰ ਕਿਸੇ ਨੂੰ ਦੇਣ ਦੀ ਬਜਾਏ, ਸਿਆਸਤ ਕਰਨ ਦੀ ਬਜਾਏ, ਹੁਣ ਅੱਜ ਦਾ ਹੱਲ ਲੱਭਣਾ ਹੈ।
ਪਰ ਉਹ ਦੋਸ਼ੀ ਨੂੰ ਸਜ਼ਾ ਮਿਲੂ?
ਮੇਰੀ ਗੱਲ ਤਾਂ ਸੁਣੋ ਜੀ, ਵਿਜੀਲੈਂਸ ਇਨਕੁਆਰੀ ਆ, ਤੁਹਾਨੂੰ ਦੱਸਤਾ ਸੋਲਾਂ ਲੱਖ ਬੱਤੀ ਹਜ਼ਾਰ ਸਮਥਿੰਗ। ਆਰਟੀਆਈ ਆ ਪਾ ਕੇ ਪੁੱਛ ਲਓ, ਪੈਸੇ ਵਾਪਸ ਆਏ ਆ ਜਿਹੜੇ ਜ਼ਿਆਦਾ ਦਿੱਤੇ ਗਏ ਸੀ ਇਹਨਾਂ ਨੇ। ਕਰਦੇ ਟੈਲਾਂ ਦੀ ਦੋ ਹਜ਼ਾਰ ਸਤਾਰਾਂ ਚ ਬਣੀ ਸੀ।
ਜੇ ਪੈਸੇ ਵਾਪਸ ਆਉਣ ਨਾਲ ਗੱਲ ਖਤਮ ਹੋ ਗਈ ਹੈ?
ਦੋ ਮਿੰਟ, ਦੋ ਮਿੰਟ। ਨਹੀਂ ਨਹੀਂ ਜੀ, ਚੱਲ ਰਹੀ ਇਨਕੁਆਰੀ।
ਨਹੀਂ, ਉਹ ਉਹ ਜਿਹੜਾ ਕੋਈ ਦੋਸ਼ੀ ਹੈਗਾ ਉਹਦਾ ਕੋਈ।
ਨਹੀਂ, ਉਹਤੇ ਕਾਰਵਾਈ ਕੀ ਕਰੋ ਨੂੰ ਪਹਿਲ ਨਹੀਂ ਕਰਨ ਆਇਆ, ਮੈਂ ਆਪਣਾ ਪੱਖ ਰੱਖਣ ਆਇਆ।
ਠੀਕ ਆ, ਠੀਕ ਆ, ਠੀਕ ਆ।
ਜਿਹੜੀ ਆਪਾਂ ਗੱਲ ਕੀਤੀ ਆ, ਕੋਈ ਬੈਠੇ ਰਹੋ ਬਾਕੀ ਸਾਰੇ ਜਣੇ, ਕੋਈ ਦੋ ਜਾਂ ਤਿੰਨ ਮੈਂਬਰ ਜਿਹੜੇ ਵੀ ਸਿਆਣੇ ਹੈਗੇ ਮੇਰੇ ਨਾਲ ਚੰਡੀਗੜ੍ਹ ਚੱਲੋ। ਤੁਹਾਨੂੰ ਇਸ ਰੇਲਵੇ ਰੋਡ ਦੀ ਸੜਕ ਦਾ ਪੰਜ ਮੈਂਬਰ ਜਿਹੜੇ ਵੀ ਜਾਣਾ, ਮੇਰੇ ਦੋ ਮਿੰਟ ਜੀ, ਮੇਰੇ ਨਾਲ ਚੱਲੋ, ਮੈਂ ਲੈ ਕੇ ਜਾਣਾ, ਮੇਰੀ ਗੱਡੀ 'ਚ ਬੈਠੋ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ।
ਪੰਜ ਤੋਂ ਵੱਧ ਕਰੋ ਜੀ।
ਜਿਹੜਾ ਰੇਲਵੇ ਰੋਡ ਦਾ ਸਾਰਾ ਪ੍ਰੋਸੈਸ ਵਾ ਜਿਹੜਾ ਚੱਲਦਾ ਪਿਆ, ਹੁਣ ਵੀ ਮੈਂ ਵਾਪਸੀ ਮੁੜ ਕੇ ਆਇਆ ਤੁਹਾਡੇ ਧਰਨੇ ਕਰਕੇ ਕਿ ਮੇਰਾ ਵੀ ਸ਼ਹਿਰ ਆ, ਜਿੱਦਾਂ ਦੇ ਤੁਸੀਂ ਦੁਕਾਨਦਾਰ ਆ ਉਦਾਂ ਦੇ ਮੈਨੂੰ ਵੀ ਦੁੱਖ ਹੁੰਦਾ ਆ। ਵੀ ਮਾੜੀ ਗੱਲ ਕਿਸੇ ਨੇ ਕੀਤੀ ਆ ਵੀ ਰਾਤ ਨੂੰ ਕਿਸੇ ਵੀ ਅਫਸਰ ਨੇ ਜਿਹਨੇ ਕੀਤੀ ਆ ਵੀ ਰਾਤ ਨੂੰ ਇੱਥੇ ਆ ਪਾਤੀ ਕੇਰੀ, ਉਹ ਤਾਂ ਉਦਾਂ ਹੀ ਜਿੱਦਾਂ ਮੀਂਹ ਪੈ ਗਿਆ ਤਾਂ ਉਦਾਂ ਤਿਲਕਣ, ਸੁੱਕ ਗਿਆ ਤਾਂ ਅੱਖਾਂ 'ਚ ਪੈਣਾ। ਠੀਕ ਹੈ ਜੀ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਨਾ, ਇਹ ਵਿਸ਼ਵਾਸ ਜ਼ਰੂਰ ਦਵਾਨਾ ਕਿ ਆਂਦੇ ਦੋ ਤਿੰਨ ਮਹੀਨਿਆਂ 'ਚ ਟਾਈਮ ਲੱਗਣਾ, ਟੈਂਡਰ ਲੱਗਣਾ, ਸਭ ਕੁਝ ਹੋਣਾ, ਆਂਦੇ ਦੋ ਤਿੰਨ ਮਹੀਨਿਆਂ 'ਚ ਇਹ ਜਿਹੜੀ ਸੜਕ ਆ ਰੇਲਵਾ ਰੋਡ, ਜਸ਼ਪਾਲ ਸਿੰਘ ਹੁਣ ਹਾਫਿਜ਼ਾਬਾਦੀਆਂ ਦੀ ਦੁਕਾਨ ਤੋਂ ਲੈ ਕੇ ਫਾਟਕ ਤੱਕ, ਆਂਦੇ ਦੋ ਤਿੰਨ ਮਹੀਨਿਆਂ ਦੇ ਵਿੱਚ ਬਣਾ ਕੇ ਦਵਾਂਗੇ। ਗੱਲ ਰਿਕਾਰਡ ਕਰ ਲਓ। ਔਰ ਬਣਾਵਾਂਗੇ ਵੀ ਇਦਾਂ ਦੀ, ਜਿਹੜੀ ਪਹਿਲੀ ਸਰਕਾਰ ਇੱਥੇ ਕੈਂਸਰ ਪਾ ਗਈ ਹੈ ਨਾ, ਉਹ ਕੈਂਸਰ ਕੱਢਾਂਗੇ। ਕਸੂਰ ਕਿਸੇ ਦਾ ਹੋਰ ਸੁਣ ਲਓ ਸਾਰੀ ਉਮਰ। ਇੱਕ ਮਿੰਟ ਜੀ, ਇੱਕ ਮਿੰਟ, ਸਵਾਲ।
ਰੇਲਵੇ ਰੋਡ ਦਾ ਇਤਿਹਾਸ ਹੀ ਐਦਾਂ ਹੈ, ਕੋਹੜ ਹੈ ਇੱਕ ਤਰ੍ਹਾਂ ਦਾ, ਇਹ ਕਲੰਕ ਹੈ ਨਵਾਂ ਸ਼ਹਿਰ ਦੇ ਉੱਤੇ। ਇਹ ਨਵਾਂ ਸ਼ਹਿਰ ਦੇ ਜਿੰਨੇ ਵੀ ਲੀਡਰਸ਼ਿਪ ਆ ਉਹਨਾਂ ਦੇ ਵੀ ਕਲੰਕ ਹੈ ਇਹ ਸੜਕ ਨੂੰ, ਜਦ ਕਿ ਸਭ ਤੋਂ ਇਹ ਵਧੀਆ ਕਮਰਸ਼ੀਅਲ ਸੜਕ ਹੈ ਔਰ ਵਪਾਰ ਦਾ ਕੇਂਦਰ ਹੈ ਇਹ ਸੜਕ। ਰੇਲਵੇ ਸਟੇਸ਼ਨ ਇਹਦੇ ਤੇ ਹੈ, ਮੰਡੀ ਨੂੰ ਇਹ ਰਸਤਾ ਮਿਲਦਾ ਤੇ ਤਿੰਨ ਤਿੰਨ ਸ਼ਹਿਰਾਂ ਨੂੰ ਉੱਥੋਂ ਲੋਕ ਲੰਘ ਕੇ ਜਾਂਦੇ ਆ। ਤੇ ਇਸ ਦੀ ਆਹ ਹਾਲਤ ਦੇਖ ਕੇ ਮੈਂ ਤਾਂ ਕਹਿੰਦਾ ਕਿ ਨਵਾਂ ਸ਼ਹਿਰ ਦਾ ਜਿਹੜਾ ਜ਼ਿਲ੍ਹੇ ਦਾ ਰੁਤਬਾ ਮਿਲਿਆ ਵਾ ਨਾ, ਉਹ ਅਪੀਲ ਕਰਦਾ ਕਿ ਇਹਦਾ ਜ਼ਿਲ੍ਹੇ ਦਾ ਰੁਤਬਾ ਵਾਪਸ ਲੈ ਲਓ, ਇਹਨੂੰ ਕਿਸੇ ਕਸਬੇ ਬਣਾ ਲਓ। ਕਮ ਸੇ ਕਮ ਸਾਨੂੰ ਕਹਿੰਦਿਆਂ ਸ਼ਰਮ ਆਉਂਦੀ ਹੈ ਕਿ ਅਸੀਂ ਜੀ ਨਵਾਂ ਸ਼ਹਿਰ ਜ਼ਿਲ੍ਹਾ ਹੈੱਡਕੁਆਟਰ।
ਪਿਛਲੀ ਨਗਰ ਕੌਂਸਲ ਦੀ ਬੈਠਕ ਦੇ ਵਿੱਚ
ਜੇ ਗੱਲ ਤੁਸੀਂ ਕਰਦੇ ਆ ਇੰਟਰਲੌਕ ਟਾਈਲਾਂ ਦੀ, ਜੇ ਤੁਸੀਂ ਬਰੀਕੀ 'ਚ ਜਾਓ, ਕਿਸੇ ਆਰਥੋ ਸਰਜਨ ਦੇ ਨਾਲ ਜਾ ਕੇ ਗੱਲ ਕਰੋ, ਤਾਂ ਇਹ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਸਕੂਟਰ ਚੱਲਦੇ ਆ, ਖਾਸ ਕਰਕੇ ਸਾਈਕਲ ਚੱਲਦੇ ਆ, ਇੱਥੇ ਇੰਟਰਲੌਕ ਦੇ ਉੱਤੇ ਜਦੋਂ ਤੁਹਾਨੂੰ ਛੋਟੇ-ਛੋਟੇ ਜੰਪ ਲੱਗਦੇ ਆ, ਉਹ ਮਾਈਕਰੋ ਇੰਜਰੀਜ਼ ਦਿੰਦੇ ਨੇ ਤੁਹਾਡੇ ਮਣਕਿਆਂ ਨੂੰ। ਜਾ ਕੇ ਦੇਖੋ ਅੱਜ ਸਾਡੇ ਜਿੱਥੇ ਜਿੱਥੇ ਇੰਟਰਲੌਕ ਦੇ ਉੱਤੇ ਲੋਕ ਸਕੂਟਰ ਚਲਾ ਰਹੇ ਆ, ਉਹ ਅੱਧੇ ਕਿਲੋਮੀਟਰ 'ਚ ਉਹਦੇ ਘੱਟੋ ਘੱਟ ਦੋ ਢਾਈ ਸੌ ਝਟਕੇ ਲੱਗ ਜਾਂਦੇ ਆ। ਉਹ ਜਿਹੜੀਆਂ ਮਾਈਕਰੋ ਇੰਜਰੀਜ਼ ਹੁੰਦੀਆਂ ਸਾਡੇ ਵਰਟੀਬਰਾਜ਼ ਨੂੰ, ਜੋੜਾਂ ਨੂੰ, ਜਿਨ੍ਹਾਂ ਨੂੰ ਅਸੀਂ ਮਣਕੇ ਕਹਿੰਦੇ ਪਿੱਠ ਦੇ ਤੇ ਗਰਦਨ ਦੇ, ਉਹਦਾ ਕੋਈ ਹਿਸਾਬ ਨਹੀਂ ਹੈ। ਔਰ ਉਹ ਜਦੋਂ ਸਾਡੇ ਮਾਈਕਰੋ ਇੰਜਰੀਜ਼ ਹੋ ਜਾਂਦੀਆਂ ਤਾਂ ਉਹ ਉਮਰ ਦੇ ਨਾਲ ਸਾਨੂੰ ਕਈ ਵਾਰੀ ਲੱਖਾਂ ਰੁਪਇਆਂ ਦਾ ਇਲਾਜ ਕਰਕੇ ਵੀ ਠੀਕ ਨਹੀਂ ਹੁੰਦੀਆਂ। ਐਡਾ ਬੜਾ ਨੁਕਸਾਨ ਹੈ।
ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ
ਇਹ ਪਲੇਨ ਕੰਕਰੀਟ ਹੋਵੇ ਜਾਂ ਮੈਟਲ ਰੋਡ ਹੋਵੇ, ਇਹ ਇੱਕ ਜਿਹੜਾ ਇੰਟਰਲੌਕ ਦਾ ਸਿਸਟਮ ਹੈ, ਇਹ ਇੱਕ ਕਰਪਸ਼ਨ ਦਾ ਇੱਕ ਵੱਡਾ ਸੋਰਸ ਬਣ ਚੁੱਕਿਆ।
ਮਤਲਬ ਕਿ ਪਹਿਲਾਂ
ਕਰਪਸ਼ਨ ਦੇ ਬਿਨਾਂ ਹੋਇਆ ਕੀ ਇੱਥੇ?
ਹਾਂਜੀ ਪੁਰੀ ਸਾਹਿਬ, ਇਹ ਧਰਨੇ ਨੂੰ ਲੈ ਕੇ ਤੁਹਾਡਾ
ਇਹ ਧਰਨਾ ਜੀ, ਇਹ ਦੁਕਾਨਦਾਰਾਂ ਦੀ ਸ਼ਰਾਫਤ ਹੈ ਜੀ। ਇੱਥੇ ਇਹ ਹਾਲ ਹੈ ਕਿ ਆਦਮੀ ਪੈਦਲ ਤਾਂ ਤੁਰ ਹੀ ਨਹੀਂ ਸਕਦਾ। ਖੱਡੇ ਇੰਨੇ ਆ ਵੀ ਸੜਕ ਹੈ ਹੀ ਨਹੀਂ। ਉਹ ਕੋਈ ਅਫਸਰ, ਮਿਊਨਿਸਪਲ ਕਮੇਟੀ ਦਾ ਕੋਈ ਅਫਸਰ ਕੁਝ ਵੀ ਕਰਨ ਤਿਆਰ ਨਹੀਂ, ਐਡਮਿਨਿਸਟ੍ਰੇਸ਼ਨ ਕੁਝ ਵੀ ਕਰਨ ਤਿਆਰ ਨਹੀਂ। ਦੁਕਾਨਦਾਰ ਨੂੰ ਮੈਂ ਧਰਨੇ ਤੋਂ ਹੋਰ ਕੋਈ ਗੱਲ ਨਹੀਂ। ਦੁਕਾਨਦਾਰ ਦੇ ਕਾਰੋਬਾਰ ਅੱਧੇ ਰਹਿ ਗਏ, ਗਾਹਕ ਆਉਂਦਾ ਨਹੀਂ ਮਿੱਟੀ ਦੇਖ ਕੇ। ਤੁਸੀਂ ਜਦ ਮੀਂਹ ਪੈਂਦਾ ਉਦੋਂ ਦੇਖੋ ਹਾਲ, ਲੋਕ ਨਿਕਲ ਨਹੀਂ ਸਕਦੇ। ਇੱਥੇ ਤਾਂ ਇਹ ਹਾਲ ਹੈ ਵੀ ਪਤਾ ਨਹੀਂ ਕਸ ਆਦਮੀ ਲੱਤ ਟੁੱਟ ਜਾਂਦੀ, ਕਿਤੇ ਬਾਹਰ ਕਈ ਕੇਸ ਐਸੇ ਹੋਏ ਆ। ਇਸ ਲਈ ਆਪਾਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ, ਦਬਕਾ ਮਾਰਦੇ ਆ ਕਿ ਸੜਕ ਬਣਾ ਦੇਵੇ। ਜੇ ਪੰਜਾਬ ਸਰਕਾਰ ਸੜਕ ਨਹੀਂ ਬਣਾਉਂਦੀ ਤੇ ਮਿਊਨਿਸਪਲ ਕਮੇਟੀ ਸੜਕ ਨਹੀਂ ਬਣਾਉਂਦੀ, ਤਾਂ ਅਸੀਂ ਧਰਨਾ ਅੱਜ ਤੋਂ ਬਾਅਦ ਲਗਾਤਾਰ ਰੱਖਾਂਗੇ।
ਮੈਨੂੰ ਬੋਲਣ ਦਿਓ ਨਾ।
ਲੈ ਕੇ ਨਹੀਂ ਬੈਠੇ।
ਸਰ, ਇਹ ਇਹ ਰੇਲਵੇ ਰੋਡ ਦਾ ਗਿਫਟ ਮਿਲਿਆ ਜੀ ਸਾਨੂੰ।
ਜੀ।
ਇਹ ਜਿਹੜੀ ਆ ਮਿੱਟੀ ਪਾਈ ਆ ਪਰਸੋਂ ਸਾਡੇ ਸਿਰ ਸਵਾਹ ਰੇਲਵੇ ਰੋਡ ਵਾਲਿਆਂ ਦੇ ਉਹ ਤੋਂ ਸਲਿੱਪ ਕੀਤੀ।
ਜੀ, ਜੀ। ਠੀਕ ਹੈ, ਇਹ ਕਿੰਨੇ ਕੀ ਫ੍ਰੈਕਚਰ ਹੋ ਗਿਆ?
ਫ੍ਰੈਕਚਰ ਆ।
ਅੱਛਾ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਸਰ, ਅਸੀਂ ਤਾਂ ਇਹੀ ਕਹਿੰਦੇ ਰੇਲਵੇ ਰੋਡ ਬਣਾਉਣ, ਇਹਨੂੰ ਕੰਕਰੀਟ ਦੀ ਬਣਾਉਣ। ਪਹਿਲਾਂ ਤਾਂ ਜਿਹੜਾ ਇਹ ਕਹਿੰਦੇ ਟੈਂਡਰ ਪਾਸ ਆ, ਦੱਸ ਦਿਓ ਟੈਂਡਰ ਕੀਤਾ ਕਦਾ ਪਾਸ ਇਹਨਾਂ ਨੇ?
ਇਹ ਦੋ ਕਰੋੜ ਪੰਦਰਾਂ ਲੱਖ ਰੁਪਇਆ ਟਾਈਲਾਂ ਦਾ।
ਦੋ ਕਰੋੜ ਪੰਦਰਾਂ ਟਾਈਲਾਂ ਦਾ ਉਹਦਾ ਐਸਟੀਮੇਟ ਤਾਂ ਦੇ ਦੇਣ, ਇਹਨਾਂ ਕੋਲ ਉਹੀ ਨਹੀਂ ਹੈਗਾ ਹਜੇ ਤੱਕ।
ਤੁਸੀਂ ਦੱਸੋਗੇ ਤੁਹਾਨੂੰ ਇਹ ਟਾਈਲਾਂ ਵਾਲੀ ਸੜਕ ਪਸੰਦ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਕੰਕਰੀਟ ਸਭ ਤੋਂ ਪਹਿਲਾਂ ਜੀ ਟਾਈਲਾਂ ਦੀ ਲਾ ਦੇਵਾਂਗੇ। ਰਾਤ ਨੂੰ ਅੱਠ ਵਜੇ ਤੋਂ ਬਾਅਦ ਇੱਥੇ ਟਿੱਪਰਾਂ ਦਾ ਉਹ ਹਾਲ ਹੁੰਦਾ, ਤੁਸੀਂ ਆ ਕੇ ਦੇਖ ਲਿਓ ਕੀ ਹਾਲ ਹੈ ਰੋਡ ਦਾ ਸਾਡੇ ਦਾ। ਅੱਠ ਵਜੇ ਤੋਂ ਬਾਅਦ ਟਿੱਪਰ ਇੱਥੇ ਇੱਦਾਂ ਲੰਘਦੇ ਆ, ਪੈਦਲ ਜਾਣਾ ਵੀ ਔਖਾ ਹੋਇਆ ਹੁੰਦਾ।
ਦੁਕਾਨਦਾਰਾਂ ਨੂੰ ਕੀ ਕੀ ਦਿੱਕਤਾਂ ਆਉਂਦੀਆਂ?
ਸਰ, ਤੁਹਾਨੂੰ ਦੱਸ ਰਿਹਾ, ਟਿੱਪਰਾਂ ਦੀ ਇੱਥੇ ਕੰਕਰੀਟ ਦੀ ਸੜਕ ਬਣਨੀ ਚਾਹੀਦੀ ਆ। ਰਾਤ ਨੂੰ ਟਿੱਪਰ ਬੰਦ ਹੋਣੇ ਚਾਹੀਦੇ ਆ ਸਾਡੇ ਰੋਡ ਤੇ। ਰਾਹੋਂ ਰੋਡ ਤੋਂ ਜਾਣ ਇੱਧਰ, ਇਸ ਰੋਡ ਤੋਂ ਟਿੱਪਰ ਥੋੜੀ ਰੋਡ।
ਸਾਵਨ ਮਹੀਨੇ ਦੇ ਵਿੱਚ ਇੱਥੇ ਮਿੱਟੀ
ਹੁਣ ਨਗਰ ਕੌਂਸਲ ਦੱਸ ਸਕਦੀ ਜੀ ਮਿੱਟੀ ਬੰਦ ਕਰ।
ਸਾਵਨ ਮਹੀਨੇ ਦੇ ਵਿੱਚ ਤਾਂ
ਨਗਰ ਕੌਂਸਲ ਦੱਸ ਸਕਦੀ ਆ।
ਕਮੇਟੀ ਵਾਲੇ ਨੇ ਮਿੱਟੀ ਪਾਉਣ ਦਾ ਕਾਰਨ ਹੋਰ ਕੋਈ ਨਹੀਂ, ਇੱਥੇ ਬਾਜ਼ਾਰ ਵਾਲਿਆਂ ਦੇ ਸਿਰ 'ਚ ਸਵਾਹ ਪਾਈ ਆ।
ਬਸ, ਬਹੁਤ ਵਧੀਆ ਜੀ, ਬਹੁਤ। ਇਹਨਾਂ ਦਾ ਕਾਰਨ ਇਹ ਹੈ।
ਰੋਡ ਦਾ ਹੱਲ ਮਿੱਟੀ ਪਾਣਾ ਨਹੀਂ ਹੈ ਜੀ। ਦਾ ਜਿਹੜਾ ਹੱਲ ਵਾ ਉਹ ਮਿੱਟੀ ਪਾ ਕੇ ਹੱਲ ਹੋ ਗਿਆ? ਪਹਿਲਾਂ ਦੱਸੋ। ਉੜ ਕੇ ਸਾਡੇ ਸਿਰਾਂ 'ਚ ਪੈਂਦੀ, ਸਾਡੇ ਲੱਕਾਂ ਦੇ ਵਿੱਚ, ਸਾਡੇ ਮੂੰਹ ਦੇ ਵਿੱਚ, ਮੂੰਹ ਭਰੇ ਪਏ ਸਾਡੇ ਮਿੱਟੀ ਨਾਲ। ਅਸੀਂ ਬਿਮਾਰ ਹੋ ਰਹੇ ਆ। ਭਾਜੀ ਉਹਨਾਂ ਦੀ ਦਵਾਈਆਂ ਪਈਆਂ ਸਾਡੀ ਦੁਕਾਨ ਤੇ, ਦਵਾਈਆਂ ਖਾ ਰਹੇ ਆ।
ਸਾਲਾਂ ਤੋਂ ਅਸੀਂ ਇਸ ਤੋਂ ਲੰਘ ਰਹੇ ਇਸੇ ਤਰੀਕੇ ਨਾਲ। ਇਸ ਵੇਲੇ ਉਹ ਬੁਰਾ ਹਾਲ ਹੈ ਵੀ ਨਾ ਦੁਕਾਨ ਹੋ ਰਹੀ ਆ, ਨਾ ਕੋਈ ਲੰਘ ਹੋ ਰਿਹਾ, ਰੋਜ਼ ਐਕਸੀਡੈਂਟ ਹੋ ਰਹੇ ਨੇ। ਇਹ ਕੋਈ ਸ਼ੁਗਲ ਥੋੜੀ ਆ। ਸਾਨੂੰ ਕੁਝ ਪਤਾ ਲੱਗਿਆ ਵੀ ਕੁਝ ਕਮੇਟੀ ਦੇ ਇੰਜੀਨੀਅਰ ਕਹਿੰਦੇ ਆ ਵੀ ਪੰਜ ਸਾਲ ਬਾਅਦ ਟੈਂਡਰ ਪਾਸ ਹੋਣਾ ਜੀ। ਸਾਨੂੰ ਇਹ ਨਹੀਂ ਪਤਾ ਵੀ ਜਿਨ੍ਹਾਂ ਨੇ ਪਹਿਲਾਂ ਬਣਾਈ ਸੀ ਉਹਨਾਂ ਨੂੰ ਕੋਈ ਸਜ਼ਾ ਮਿਲੀ ਆ, ਜਿਨ੍ਹਾਂ ਨੇ ਆਪਣੇ ਟੈਨਿਓਰ ਜੇ ਬਣਾਈ ਆ ਸੜਕ, ਕਿ ਉਹਨਾਂ ਨੂੰ ਵੀ ਕੋਈ ਸਜ਼ਾ ਹੈਗੀ ਆ ਕਿ ਸਜ਼ਾ ਸਿਰਫ ਸਾਨੂੰ ਹੀ ਆ, ਦੁਕਾਨਦਾਰਾਂ ਨੂੰ ਆ ਜਾਂ ਲੰਘਣ ਵਾਲਿਆਂ ਨੂੰ ਆ ਜਾਂ ਸ਼ਹਿਰ ਵਾਸੀਆਂ ਨੂੰ ਵੀ ਸਜ਼ਾ ਹੈ?
ਸਜ਼ਾ ਤਾਂ ਤੁਸੀਂ ਭੁਗਤ ਰਹੇ ਹੋ।
ਸਜ਼ਾ ਅਸੀਂ ਭੁਗਤ ਰਹੇ ਹਾਂ, ਅਗਲੇ ਦਾ ਬਣਾ ਕੇ ਚਲੇ ਗਏ।
ਰੋਡ ਤੇ ਦੁਕਾਨ ਤੇ ਕੋਈ ਗਾਹਕ ਨਹੀਂ ਆਉਂਦਾ, ਮਿੱਟੀ ਦੇਖ ਕੇ ਗਾਹਕ ਉਧਰੋਂ ਹੀ ਨੱਠ ਜਾਂਦਾ, ਰੇਲਵੇ ਰੋਡ ਤੇ ਗਾਹਕ ਨਹੀਂ ਆ ਰਿਹਾ।
ਪੰਜ ਸਾਲ ਦਾ ਟੈਂਡਰ ਦਾ ਕੀ ਮਤਲਬ ਹੋ ਗਿਆ? ਇਹ ਸਾਨੂੰ ਦੱਸਿਆ ਜਾਵੇ, ਨਹੀਂ ਤਾਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ ਅਸੀਂ ਸਾਰੇ ਜਾਣੇ ਇੱਥੇ ਅਸੀਂ।
ਕਮੇਟੀ ਨੂੰ ਥੋੜਾ ਜਿਹਾ ਪੰਦਰਾਂ ਲੱਖ ਰੁਪਇਆ ਵਾਪਸ ਵੀ ਹੋਇਆ ਜਿਹੜਾ ਪਹਿਲਾਂ
ਸਰ, ਵਾਪਸ ਇਹਨਾਂ ਨੇ ਫਾਲਤੂ ਦਿੱਤਾ ਕਿ ਉਹਦੇ ਚੌਦਾਂ ਪੰਦਰਾਂ ਲੱਖ ਵਾਪਸ ਹੋਇਆ? ਕਿਸ ਗੱਲ ਲਈ ਇਹਨਾਂ ਨੇ ਫਾਲਤੂ ਦੇ ਦਿੱਤਾ ਸੀ?
ਉਹ ਲੱਗਿਆ ਦੁਬਾਰਾ ਇਹਦੇ ਤੇ?
ਬਿਲਕੁਲ ਨਹੀਂ ਲੱਗਾ ਜੀ। ਆਹੀ ਮਿੱਟੀ ਸਾਡੇ ਸਿਰ ਤੇ ਪਈ, ਉਹ ਪੰਦਰਾਂ ਲੱਖ ਦੀ ਮਿੱਟੀ ਕਹਿ ਲਓ, ਇਹ ਪੰਦਰਾਂ ਲੱਖ ਦੀ ਮਿੱਟੀ ਸਾਡੇ ਸਿਰ ਤੇ ਪਾਈ ਹੈ ਇਹਨਾਂ ਨੇ।
ਆ ਪੰਦਰਾਂ ਲੱਖ ਦੀ ਮਿੱਟੀ ਪਾਤੀ ਜੀ ਉਹਨਾਂ ਨੇ।
ਚਪੜਾ ਇਹ ਹਾਥ ਕਿਵੇਂ ਟੁੱਟੇ ਥੋੜਾ ਜੀ?
ਇਹਦਾ ਗਿਫਟ ਮਿਲਿਆ ਸਾਨੂੰ ਜੀ। ਪਹਿਲੋਂ ਦੁਕਾਨ ਦਾ ਸ਼ੀਸ਼ਾ ਟੁੱਟ ਕੇ ਗਿਫਟ ਮਿਲਿਆ ਸੀ, ਹੁਣ ਹੱਥ ਟੁੱਟ ਕੇ ਗਿਫਟ ਮਿਲਿਆ ਵਾ।
ਕਬ ਦੀ ਗੱਲ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਪਰਸੋਂ ਸੈਟਰਡੇ।
ਸਾਨੂੰ ਪ੍ਰਸ਼ਾਸਨ ਆ ਤੇ ਜਵਾਬ ਦੇਵੇ ਜੀ।
ਹੁਣ ਡਿਮਾਂਡ ਕੀ ਕੀ ਚਾਹੁੰਦੇ ਹੋ?
ਡਿਮਾਂਡ ਕੀ ਜੀ? ਪਹਿਲਾਂ ਰੇਲਵੇ ਰੋਡ ਬਣਾਇਆ, ਕੀ ਕਰਨਾ ਇਹਨਾਂ ਨੇ, ਕਰਦੇ ਕੀ? ਸਾਨੂੰ ਤਾਂ ਇਹੀ ਨਹੀਂ। ਰੋ- ਕਮੇਟੀ ਦੀ ਲੜਾਈ, ਅਸੀਂ ਕੀ ਕਰਨਾ? ਹੱਥੋਂ ਬਾਈ ਜਾ ਕੇ ਸਿਰ ਵਾਲਣ ਇੱਕ ਦੂਜੇ ਦੇ, ਅਸੀਂ ਕੀ ਲੈਣਾ? ਸਾਨੂੰ ਰੇਲਵੇ ਰੋਡ ਨੂੰ ਤਾਂ ਦੇਣ ਨਾ ਕੁਛ।
ਪਿਛਲੇ ਵਾਰ ਵੀ ਪ੍ਰੋਟੈਸਟ ਕੀਤਾ ਸੀ, ਬੰਦ ਕੀਤਾ ਸੀ, ਕੀ ਬਣਿਆ ਉਸ ਤੋਂ?
ਸਰ, ਕੁਛ ਨਹੀਂ ਬਣਨਾ ਜੀ। ਲਾਲੀਪੌਪ, ਝਾੜੂ ਵਾਲੇ ਲਾਲੀਪੌਪ ਹੀ ਦੇ ਰਹੇ, ਹੋਰ ਕੁਛ ਨਹੀਂ ਮਿਲ ਰਿਹਾ ਜੀ।
ਅਗਲੀ ਰਣਨੀਤੀ ਕੀ ਹੈ, ਕੀ ਕਰੋਗੇ ਅਗਲੇ?
ਰਣਨੀਤੀ ਜਾਤੇ ਅੱਗੇ ਕੋਈ ਸਾਨੂੰ ਜ- ਅਸੀਂ ਕੋਈ ਲੀਡਰ ਦਾ ਆਸ਼ਵਾਸਨ ਨਹੀਂ ਲੈਣਾ।
ਸਾਨੂੰ ਪ੍ਰਸ਼ਾਸਨ ਆਵੇ ਜੀ, ਪ੍ਰਸ਼ਾਸਨ ਆਵੇ ਸਾਡੇ ਕੋਲ,
ਪ੍ਰਸ਼ਾਸਨ ਆਵੇ, ਪ੍ਰਸ਼ਾਸਨ ਆਵੇ, ਉਹਨਾਂ ਨਾਲ ਗੱਲ ਕਰਾਂਗੇ, ਫੇਰ ਅਗਲੀ ਗੱਲ ਕਰਾਂਗੇ ਅਸੀਂ। ਸਾਨੂੰ ਲੀਡਰ ਕੋਈ ਨਹੀਂ ਚਾਹੀਦਾ, ਲੀਡਰਾਂ ਦਾ ਲਾਲੀਪੌਪ, ਉਹਨਾਂ ਨੇ ਕੁਛ ਨਹੀਂ ਦੇਣਾ ਅੱਗੇ।
ਡੀਸੀ ਸਾਹਿਬ ਆਣ, ਏਡੀਸੀ ਆਵੇ, ਐਸਡੀਐਮ ਸਾਹਿਬ ਆਣ, ਕੋਈ ਆਣ ਸਾਡੇ ਕੋਲ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ
ਬਿਲਕੁਲ, ਪ੍ਰਸ਼ਾਸਨ ਆਊਗਾ, ਗੱਲ ਕਰਾਂਗੇ।
ਕੋਈ ਪਾਰਟੀ ਨਾ ਆਵੇ ਇੱਥੇ, ਪ੍ਰਸ਼ਾਸਨ ਆਵੇ ਬਸ।
ਉਹੀ ਕਹਿੰਦਾ, ਪ੍ਰਸ਼ਾਸਨ ਆਵੇ ਜੀ, ਬਿਲਕੁਲ।
ਮਤਏ ਪੁੱਤਰ ਵਾਲਾ ਵਿਭਾਗ ਜਿਹੜੀ ਆ ਉਹ ਮੈਨੇਜਮੈਂਟ ਕਰ ਰਹੀ ਆ, ਔਰ ਜਿਸ ਵੇਲੇ ਇਹ ਸੜਕ ਬਣ ਬਣ ਰਹੀ ਸੀ, ਉਸ ਵੇਲੇ ਵੀ ਮੈਂ ਉਹਦੇ ਠੇਕੇਦਾਰ ਨੂੰ ਕਿਹਾ ਸੀ ਵੀ ਇਹ ਜੋ ਕਰ ਰਹੇ ਤੁਸੀਂ ਠੀਕ ਨਹੀਂ ਕਰ ਰਹੇ। ਔਰ ਉਸ ਵਕਤ ਜਿਹੜਾ ਇੱਥੇ ਦਾ ਐਮਐਲਏ ਸੀ ਉਸ ਵੇਲੇ, ਉਹ ਉਸ ਬੰਦੇ ਨੂੰ ਮੈਂ ਆਪਣੇ ਪੈਰ ਦੇ ਨੁੱਕਰ ਦੇ ਨਾਲ ਉਹ ਭੁਰਦੀ ਦਿਖਾਈ, ਅਗਰ ਆਹ ਹਾਲ ਆ ਸੜਕ ਦਾ ਦੇਖ, ਲੇਕਿਨ ਕਿਸੇ ਨੇ ਗੌਰ ਨਹੀਂ ਕੀਤਾ। ਉਸ ਵਕਤ ਦੋਏ ਭਰਾ ਰਲੇ ਹੋ ਸੀਗੇ, ਰਲ ਕੇ ਖਾਂਦੇ ਸੀ, ਅੱਜ ਅੱਡ ਅੱਡ ਹੋ ਕੇ ਖਾਂਦੇ ਆ। ਇਸ ਨਵੇਂ ਸ਼ਹਿਰ ਦੀ ਜਿਹੜੀ ਰੇਲਵੇ ਰੋਡ, ਜੋ ਰੇਲਵੇ ਰੋਡ ਜਿਹੜਾ ਨਵਾਂ ਸ਼ਹਿਰ ਦਾ ਇੱਕ ਸਰਮੌਰ ਆ ਔਰ ਨਵਾਂ ਸ਼ਹਿਰ ਦੀ ਇੱਕ ਜਾਨ ਆ, ਔਰ ਉਹਦੇ ਨਾਲ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਆ, ਲੋਕ ਇੱਥੇ ਸੱਟਾਂ ਖਾ ਰਹੇ ਆ, ਕੋਈ ਲੇਡੀ ਡਿੱਗ ਰਹੀ ਆ, ਕੋਈ ਕੁਛ ਹੋ ਰਿਹਾ। ਲੇਕਿਨ ਇਹ ਜਿਹੜੀ ਪ੍ਰਸ਼ਾਸਨ ਆ, ਪਹਿਲਾਂ ਕਾਂਗਰਸ ਦਾ ਰਾਜ ਸੀਗਾ, ਅੱਜ ਆਮ ਆਦਮੀ ਪਾਰਟੀ ਦਾ ਰਾਜ ਆ। ਦੋਵੇਂ ਪਾਰਟੀਆਂ ਉਹਨਾਂ ਨੇ ਲੋਕਾਂ ਨੂੰ ਲੁੱਟ-ਲੁੱਟ ਕੇ ਖਾਧਾ ਆ, ਲੇਕਿਨ ਇਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ। ਇਹਨਾਂ ਨੂੰ ਥੋੜੀ ਬਹੁਤੀ ਵੀ ਜੇ ਐਡਮਿਨਿਸਟ੍ਰੇਸ਼ਨ ਨੂੰ ਸ਼ਰਮ ਹੈਗੀ ਆ ਤਾਂ ਇਹਨਾਂ ਨੂੰ ਇੱਥੇ ਸਾਡੇ ਕੋਲ ਆ ਕੇ ਬੈਠਣਾ ਚਾਹੀਦਾ, ਸਾਡਾ ਦੁੱਖ ਦਰਦ ਸੁਣਨਾ ਚਾਹੀਦਾ। ਅੱਜ ਲੋਕ ਦੁਖੀ ਹੋ ਕੇ, ਔਖੇ ਹੋ ਕੇ ਇੱਥੇ ਬੈਠੇ ਆ। ਇਹਦਾ ਕਿਸੇ ਨੂੰ ਸ਼ੌਕ ਨਹੀਂ ਆ ਵੀ ਆਪਣਾ ਕਾਰੋਬਾਰ ਛੱਡ ਕੇ ਇਸ ਤਪਦੀ ਧੁੱਪ ਦੇ ਵਿੱਚ ਬੈਠੇ। ਸ਼ਰਮ ਕਰੋ ਐਡਮਿਨਿਸਟ੍ਰੇਸ਼ਨ ਵਾਲਿਓ, ਸ਼ਰਮ ਕਰੋ।
ਮਲੱਗਣ ਸਾਹਿਬ, ਜਿਹੜੇ ਕਿ ਇਹ ਪੰਜਾਬ ਸਰਕਾਰ ਦੀ ਗਲਤੀ ਆ, ਜੇ ਮਤਲਬ ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਆ, ਠੀਕ ਆ, ਜੇ ਇਹ ਵਾਰ-ਵਾਰ ਨੈਸ਼ਨਲ ਸਰਕਾਰ ਜਿਹੜੀ ਆ ਰਿੰਗ ਰੋਡ ਬਣਾ ਦਿੰਦੀ, ਫੇਰ ਨਹੀਂ ਚੰਗਾ ਹੁੰਦਾ ਸੀ?
ਇਹਨੂੰ ਰੇਲਵੇ ਰੋਡ ਨੂੰ ਚੱਕ ਕੇ ਕਿੱਥੇ ਲੈ ਜੂ?
ਇਹ ਰਵੇ।
ਹਾਂ, ਗੱਲ ਤਾਂ ਰੇਲਵੇ ਰੋਡ ਦੀ ਹੈ ਜੀ, ਰਿੰਗ ਰੋਡ ਦੀ ਤਾਂ ਬਾਅਦ ਦੀਆਂ ਗੱਲਾਂ ਹੈ।
ਤੇ ਗੱਲ ਟਿੱਪਰਾਂ ਦੀ ਗੱਲ ਜਿਹੜੀ ਚੱਲੀ ਹੈ ਨਾ, ਟਿੱਪਰਾਂ ਦੀ ਗੱਲ।
ਪਹਿਲਾਂ ਤਾਂ ਰੇਲਵੇ ਰੋਡ ਤਾਂ ਬਣੇ। ਉਹ ਬਹੁਤ ਜੀ, ਟਿੱਪਰਾਂ ਤਾਂ ਹੁਣ ਵੀ ਜਾ ਸਕਦੇ ਬਾਹਰੋਂ ਬਾਹਰ।
ਕਿੱਥੋਂ ਚੱਲਣਾ?
ਆ ਬਾਹਰੋਂ ਬਾਹਰ ਜਾਣ, ਜਿਹੜੀ ਜਿਹੜਾ ਜੀਟੀ ਰੋਡ ਬਣਿਆ ਉਧਰ ਦੀ ਜਾਣ।
ਰਿੰਗ ਰੋਡ ਹੈ ਨਹੀਂਗਾ।
ਬਾਊ ਜੀ, ਪਹਿਲਾਂ ਉਹ ਤੇ ਉਧਰ ਤੇ ਤਾਂ ਭੇਜਣ, ਉਹਨਾਂ ਨੂੰ ਦਸ ਕਿਲੋਮੀਟਰ ਵੱਧ ਜਾਣਾ ਪੈ ਜਾਊਗਾ ਤਾਂ ਕੀ ਹੋ ਗਿਆ? ਜੇ ਜੇ ਉਹ ਟਿੱਪਰ ਨੂੰ ਦਸ ਕਿਲੋਮੀਟਰ ਜ਼ਿਆਦਾ ਜਾਣਾ ਪੈ ਜਾਊਗਾ ਤਾਂ ਤਾਂ ਕੀ ਫਰਕ ਪੈ ਜਾ?